ਲੈ ਬਈ ਦੋਸਤੋ, ਅੱਜ ਆਪਾਂ ਅਗਲੀ ਵੀਡੀਓ ਦੇ ਵਿੱਚ ਆਏ ਆ ਬਾਈ ਦੀਪ ਦੇ ਨਾਲ ਹਿੰਦੂ ਮੱਲ ਕੋਟ ਦੇ ਵਿੱਚ। ਤੇ ਅੱਜ ਆ ਜਗ੍ਹਾ ਤੁਹਾਨੂੰ ਦੇਖਣ 'ਚ ਢਹੀਆਂ ਇਮਾਰਤਾਂ ਲੱਗਣਗੀਆਂ ਹਨਾ, ਝਾੜੀਆਂ ਲੱਗਣਗੀਆਂ, ਪਰ ਇਹਦਾ ਇਤਿਹਾਸ ਦੇ ਵਿੱਚ ਬਹੁਤ ਵੱਡਾ ਮਹੱਤਵ ਹੈਗਾ ਤੇ ਕਾਫੀ ਇਹਦਾ ਪੁਰਾਣਾ ਇਤਿਹਾਸ ਹੈਗਾ। ਤੇ ਉਹ ਬਾਈ ਨਾਲ ਗੱਲਬਾਤ ਕਰਾਂਗੇ ਆਪਾਂ ਬਈ ਇਹ ਜਿਹੜਾ ਸਰਕਾਰੀ ਕੋਠੀਆਂ, ਪੁਰਾਣੀਆਂ ਕੋਠੀਆਂ, ਇਹਨਾਂ 'ਚ ਕੌਣ ਬਈ ਰਹਿੰਦਾ ਹੁੰਦਾ ਸੀ। ਸਤਿ ਸ੍ਰੀ ਅਕਾਲ ਬਾਈ ਦੀਪ।
ਬਾਈ ਸਤਿ ਸ੍ਰੀ ਅਕਾਲ।
ਬਾਈ ਦੀਪ, ਇਹ ਜਿਹੜਾ ਆਹ ਹੁਣ ਢਹੀਆਂ ਪਈਆਂ, ਤੇ ਇਹ ਜਗ੍ਹਾ ਦਾ ਕੀ ਇਤਿਹਾਸ ਹੈਗਾ ਬਾਈ?
ਹਾਂਜੀ ਹਾਂਜੀ, ਇਹ ਬਾਈ ਇਹ ਮਹਾਰਾਜਾ ਗੰਗਾ ਸਿੰਘ ਦਾ ਹੈਗਾ ਰੈਸਟ ਹਾਊਸ, ਜਿਹੜੇ ਹਾਂ, ਮਹਾਰਾਜਾ ਇੱਥੇ ਰਹਿੰਦਾ ਸੀ ਆ ਕੇ।
ਰੈਸਟ ਹਾਊਸ। ਜਦੋਂ ਮੰਨ ਲਾ ਜਦੋਂ ਉਹਦਾ ਜੀ ਕਰਦਾ ਸੀ ਆਰਾਮ ਰੂਮ ਕਰਨਾ ਹਨਾ, ਕੋਈ ਸ਼ੌਂਕ ਕਰਨਾ ਜਾਂ ਉਹ ਇਹਦੇ ਇੱਥੇ ਆਉਂਦੇ ਸੀ,
ਹਾਂ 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 ਹਾਂ, ਆਰਾਮ ਕਰਨਾ। ਕਿਉਂ 1927 ਦੇ ਵਿੱਚ ਨਹਿਰ ਬਣਨੀ ਸ਼ੁਰੂ ਹੋਈ ਸੀ ਆਪਣੀ ਗੰਗ ਨਹਿਰ।
ਜਿਹੜੀ ਫਰੀਦਕੋਟ ਵਾਲੀ
ਹਾਂ, ਫਰੀਦਕੋਟ ਵਾਲੀ ਬਾਈ ਦੀ ਗੰਗ ਨਹਿਰ ਦਾ ਜਿਹੜਾ ਆਮ ਹੀ ਅਕਸਰ ਚਰਚਾ ਰਹਿੰਦੀ ਹੈ, ਠੀਕ ਹੈ।
ਚਰਚ ਜੀ, ਹਾਂ ਉਹਦੇ ਨਾਂ ਤੇ।
ਤੇ ਉਹ ਮਹਾਰਾਜਾ ਇੱਥੇ ਦਾ ਕਾਰਖਾਨਾ ਲੱਗਾ ਹੁੰਦਾ ਸੀ ਵੀ ਇੱਥੋਂ ਮਲਬਾ ਤਿਆਰ ਹੋ ਕੇ ਇੱਕ ਨੰਬਰ ਦੀ ਦੇਖ ਰੇਖ ਦੇ ਵਿੱਚ ਜਾਂ ਤਾਂ ਮਹਾਰਾਜਾ ਗੰਗਾ ਸਿੰਘ ਹੁੰਦਾ ਸੀ ਇੱਥੇ, ਜਾਂ ਉਹਦਾ ਦੀਵਾਨ ਹੁੰਦਾ ਸੀ ਹਿੰਦੂ ਮੱਲ।
ਅੱਛਾ, ਹਾਂ, ਜਿਹਦੇ ਨਾਂ ਤੇ ਤੁਹਾਡਾ ਪਿੰਡ ਪਿਆ ਤਾਂ ਕਿ ਉਹਦਾ ਨਾਂ ਪਿਆ ਇੱਥੇ।
ਹਾਂ, ਉਹ ਤਾਂ ਨਾ ਪਿਆ ਇੱਥੇ, ਉਹ ਦੇਖ ਰੇਖ ਦੇ ਵਿੱਚ ਬਣਾਈ ਵੀ ਹੈ।
ਲੈ ਬਈ ਤੁਸੀਂ ਇਹ ਪਿੰਡ ਵਿੱਚ ਟੱਪੇ ਬਹੁਤ ਵਾਰੀ ਹੋਵੋਗੇ, ਪਰ ਤੁਹਾਨੂੰ ਨਾਂ ਦਾ ਨਹੀਂ ਪਤਾ ਵੀ ਨਾਂ ਕਈ ਇੱਥੋਂ ਦਾ ਹੀ ਬਣਾਈ ਜਾਂਦੇ ਬਈ, ਉਹਨੂੰ ਦੀਵਾਨ ਇੱਥੋਂ ਦਾ ਸੀ।
ਹਾਂਜੀ, ਨਾ ਨਾ, ਉਹਦੇ ਨਾਲ ਸੀਗੇ ਦੀਵਾਨ।
ਠੀਕ ਹੈ। ਇਹ ਅੱਛਾ, ਫਿਰ ਬਈ ਪੂਰਾ ਰੇਖ ਦੇਖ ਚ ਕਰਾਉਂਦਾ ਹੀ ਬਈ ਕੋਈ ਮਾੜਾ ਸਮਾਨ ਨਾ ਪਾ ਦੇ ਕੋਈ।
ਠੀਕ ਹੈ, ਹਾਂ ਪੂਰਾ ਮਾੜਾ ਸਮਾਨ ਮਟੀਰੀਅਲ ਮਾੜਾ ਨਾ ਲੱਗ ਜੇ
ਬਾਕੀ ਬਈ ਉਦੋਂ ਸਜ਼ਾ ਵੀ ਬਹੁਤ ਭੈੜੀ ਹੁੰਦੀ ਸੀ ਰਿਸ਼ਵਤਖੋਰੀਆਂ ਨੂੰ ਹਨਾ,
ਸਜ਼ਾ ਬਾਈ। ਹਾਂ, ਇਹ ਥੋੜੀ ਹੈ ਬਈ ਇੱਥੇ ਚਾਰ ਪੈਸੇ ਦਿਓ ਤੇ ਛੁੱਟ ਗਿਆ, ਉਹ ਨਹੀਂਗਾ।
ਹਾਂ, ਜਾਂ ਬਈ ਸੀਮੈਂਟ ਘੱਟ ਪਾ ਦਿਓ, ਤਾਂ ਕਿ ਬਈ ਉਹ ਨਹਿਰਾਂ ਟੁੱਟੀਆਂ ਨਹੀਂ ਹਜੇ ਤਾਈਂ ਹਨਾ।
ਹਾਂ ਹਾਂ, ਟੁੱਟੇ ਹਜੇ ਤੱਕ ਨਹੀਂ ਟੁੱਟੀ। ਹਾਂ ਹਾਂ ਹਾਂ, ਪੂਰਾ ਲੈਵਲ ਕੱਢ ਕੇ ਤੇ ਪੂਰੇ ਬਾਈ ਆਪਦੇ ਲਿਆਉਂਦਾ ਸੀ ਉਧਰੋਂ।
ਤੇ ਬੜੀ ਤਕਨੀਕ ਨਾਲ ਲੇਵਲ ਲੂਲ ਪੂਰਾ ਕੱਢਿਆ ਸੀ, ਮਿਸਤਰੀ ਮੂਸਤਰੀ ਪੂਰੇ ਤਕੜੇ ਲਿਆਂਦੇ ਸੀ। ਤੇ ਮੇਨ ਕੋਠੀ ਕਿਹੜੀ ਸੀ ਬਈ ਉਹਦੀ?
ਮੇਨ ਕੋਠੀ ਆ ਸੀ ਬਾਈ ਉਹਦਾ ਰੈਸਟ ਹਾਊਸ ਮੇਨ ਆ ਢਹਿ ਗਿਆ, ਢਹਿ ਗਿਆ ਬਾਈ ਸਾਰਾ ਹੁਣ ਇਹ।
ਇਧਰਾਂ ਹੀ ਬਰਾੜਾ ਮਾੜਾ ਵਿੱਚ ਨਾ ਆਹ ਜੀ।
ਹਾਂ ਆ ਜੀ, ਹਾਂ ਜੀ।
ਠੀਕ ਹੈ, ਆਹ ਰੈਸਟ ਹਾਊਸ ਸੀਗਾ, ਢਹਿ ਗਿਆ, ਇਹਦੀ ਥੋੜੀ ਸੰਭਾਲ ਨਹੀਂ ਹੋਈ।
ਹਾਂਜੀ ਹਾਂਜੀ
ਇਹ ਵੀ ਬਈ ਗੰਗਾਨਗਰ ਜ਼ਿਲ੍ਹੇ ਨੂੰ ਚਾਹੀਦਾ ਹਨਾ, ਜਿਹੜੀਆਂ ਰਾਜੇ ਦੀਆਂ, ਰਾਜਾ ਬਾਈ ਕੀ ਸੀਗਾ, ਰੱਬ ਹੀ ਸੀ ਤੁਹਾਡੇ ਵਾਸਤੇ ਤਾਂ ਬਾਈ।
ਹਾਂਜੀ ਹਾਂਜੀ, ਸਰਕਾਰ ਨੂੰ ਚਾਹੀਦਾ, ਸਾਡੇ ਤਾਂ ਬਸ ਰੱਬ ਹੀ ਬਈ, ਅੱਜ ਹੀ ਪੂਜਦੇ ਆ।
ਜਿਹੜੇ ਬਈ ਐ ਤੁਸੀਂ ਦੱਸੇ ਵੀ ਪੈਸੇ ਜੋੜ ਕੇ ਲਿਆ ਸੀ ਨਹਿਰ ਨੂੰ, ਫਰੀ ਨਹੀਂ ਮਿਲੀ ਹਨਾ।
ਹਾਂ, ਪੈਸੇ ਨਾਲ ਪੈਸਾ ਜੋੜ ਕੇ ਲਿਆਂਦੀ ਸੀ ਬਾਈ, ਖਜ਼ਾਨੇ ਦੇ ਖਜ਼ਾਨੇ ਖਾਲੀ ਕਰਤੇ ਸੀ ਉਹਨੇ।
ਠੀਕ ਹੈ,
ਪਰ ਪੰਜਾਬ ਚੋਂ ਬੰਦੇ ਲਿਆ ਕੇ ਉਹਨੇ ਆਪਣੇ ਜੱਟ ਜ਼ਿਮੀਂਦਾਰਾਂ ਤੇ ਵਿਸ਼ਵਾਸ ਕਰਦਾ ਵੀ ਇਹੀ ਬੰਦੇ ਮਿਹਨਤੀ ਹੈ, ਕੰਮ ਕਰ ਸਕਦੇ, ਸਾਨੂੰ ਉੱਥੋਂ ਲਿਆਇਆ ਉਹ।
ਇੱਥੇ ਆਬਾਦ ਕਰੇ, ਸਿੱਖ ਸਰਦਾਰਾਂ ਨੂੰ ਬਾਹਲਾ ਲਿਆਇਆ ਹਨਾ, ਇੱਥੇ ਜ਼ਮੀਨਾਂ ਅਲਾਟ ਕੀਤੀਆਂ, ਉਹ ਤਾਂ ਟਿੱਬੇ ਦਿੱਤੇ ਹੋਣੇ ਬਈ ਹਨਾ।
ਹਾਂਜੀ ਹਾਂਜੀ, ਸਾਡੇ ਬਜ਼ੁਰਗਾਂ ਨੇ ਲਿਆਇਆ ਇੱਥੇ, ਉਹ ਜ਼ਮੀਨਾਂ ਅਲਾਟ ਕੀਤੀਆਂ, ਠੀਕ ਆ, ਉਹਨਾਂ ਹੋ ਕਿਰਾਇਆ ਲਾ ਕੇ ਬਸ
ਤੇ ਜੇ ਅੱਜ ਰਾਜਾ ਜਿਉਂਦਾ ਹੁੰਦਾ ਉਹਨੇ ਦੇਖਣਾ ਹੀ ਬਈ ਪੰਜਾਬੀਆਂ ਨੇ ਬਈ ਪੰਜਾਬੀਆਂ ਨੇ ਵਾਕਈ ਮੇਰਾ ਹਨਾ ਭਰੋਸੇ ਤੇ ਉਤਰਿਆ।
ਤੇ ਹਿੰਦੂ ਮਲ ਕੋਲ ਨਾ ਬਲ ਜਾਣਾ ਸੀ ਬਾਈ। ਬਾਕੀ ਹਾਂ, ਮਾਣ ਬਹੁਤ ਕਰਦਾ ਪੰਜਾਬੀਆਂ ਤੇ ਬੰਦਾ।
ਮਿਲਦੇ ਵੀ ਬਈ ਕਹਿੰਦੇ ਅੱਧੇ ਆਪਣੇ ਜੈਲਦਾਰ ਦੀ ਮੈਂ ਹਵੇਲੀ ਵਿਖਾਈ ਸੀ ਪਿੰਡ 'ਚ, ਤੇ ਕਹਿੰਦੇ ਸਿੱਧੀ ਜਾ ਕੇ ਆਪਣੇ ਪੂਰੀ ਚੜ੍ਹਤ ਹੁੰਦੀ ਸੀ ਸਰਦਾਰਾਂ ਦੀ,
ਹਾਂਜੀ ਹਾਂਜੀ, ਸਿੱਧੀ ਸਿੱਧੀ ਬਾਈ। ਜਦੋਂ ਦੀਵਾਨ ਇੱਥੇ ਮਤਲਬ ਹੁਣ ਐ ਤਾਂ ਨਹੀਂ ਵੀ ਰੈਸਟ ਹਾਊਸ ਵਿੱਚ ਜਾ ਕੇ ਪੈ ਹੀ ਗਿਆ, ਆਪਦਾ ਦੀਵਾਨ ਵੀ ਲਾਉਂਦਾ ਹੋਣਾ ਤੇ ਉਹਦਾ ਫਿਰ ਗੱਲਾਂ ਬਾਤਾਂ ਕਰਦਾ ਹੋਣਾ ਲੋਕਾਂ ਨਾਲ।
ਦੀਵਾਨ ਲਾਉਂਦਾ ਸੀ, ਗੱਲਾਂ ਬਾਤਾਂ ਕਰਦਾ ਸੀ, ਗੇੜਾ ਵੀ ਮਾਰਦਾ ਸੀ।
ਹਾਂ ਹਾਂ, ਹੁਣ ਗਾਡਰ ਗੁੱਡਰ ਵੇਖ ਲਓ, ਲੈ ਕਿੱਡੇ ਕਿੱਡੇ ਵੇਖ ਲੈ, ਢਹਿ ਗਿਆ ਬਾਈ ਯਾਰ।
ਆਹ ਦੇਖੋ ਬਾਈ, ਇਹਦਾ ਪੂਰਾ ਨਾ ਥੋੜਾ ਜਿਹਾ ਢਿਆ ਪਿਆ ਤੇ ਸੰਭਾਲ ਨਹੀਂ ਕਰੀ ਹਜੇ ਵੀ ਬਈ।
ਸਰਕਾਰਾਂ ਨੇ ਸੰਭਾਲਣ ਨਹੀਂ
ਸਰਕਾਰ ਨੂੰ ਜਿਹੜੇ ਗੰਗਾਨਗਰ ਦੇ ਬਈ ਕੋਈ ਸੰਸਥਾ ਹੈ ਹੀ ਆ, ਕਲੱਬ ਹੈਗੇ, ਉਹਨਾਂ ਨੂੰ ਵੀ ਚਾਹੀਦਾ ਇਹ ਨਿਸ਼ਾਨੀਆਂ ਬਈ ਰਾਜੇ ਦੀਆਂ ਸਾਂਭ ਕੇ ਰੱਖ ਗਏ, ਕਿਉਂਕਿ ਬਈ ਰਾਜਸਥਾਨ ਦਾ ਸਾਰਿਆਂ ਨਾਲੋਂ ਵਿਕਸਿਤ ਤੁਹਾਡਾ ਹੀ ਸਟੇਟ ਹੋਣਾ ਹੈ ਨਾ ਉਦੋਂ, ਇਹ ਰਿਆਸਤਾਂ ਹੀ ਹੁੰਦੀਆਂ ਸੀ, ਸਾਰਿਆਂ ਨਾਲੋਂ ਪੈਸਾ ਵੱਧ, ਸਾਰਿਆਂ ਨਾਲੋਂ ਜਿਹੜੀ ਵੀ ਜ਼ਿਆਦਾ ਫਸਲ ਹੁੰਦੀ ਹੈ ਰਾਜਸਥਾਨ ਦੀ ਇੱਥੇ ਹੁੰਦੀ ਹੈ ਬਈ ਗੰਗਾਨਗਰ ਦੀ।
ਮਾੜਾ ਜਿਹਾ। ਹਾਂ, ਹੂੰ ਹੂੰ, ਸਾਡਾ ਸੀਗਾ। ਹਾਂਜੀ ਹਾਂਜੀ, ਰਿਆਸਤ ਰਿਆਸਤ। ਹੂੰ, ਛੋਲੇ ਛੋਲੇ ਇੱਥੇ ਸਭ ਤੋਂ।
ਆਹ ਗਾਡਰਾਂ ਗੂਡਰਾਂ ਪਈਆਂ, ਆਪਣੇ ਤਾਂ ਬਈ ਚਿੱਟੇ ਵਾਲਿਆਂ ਨੇ ਛੱਡਣੀਆਂ ਨਹੀਂ ਸੀ, ਇੱਥੇ ਕੋਈ ਹੱਥ ਹੀ ਨਹੀਂ ਲਾਉਂਦਾ ਬਈ ਇਹਨਾਂ ਨੂੰ।
ਹਾਂ ਹਾਂ,
ਆਹ ਇੱਟਾਂ ਉੱਟਾਂ ਆਪਣੇ ਲੋਕਾਂ ਨੇ ਤਾਂ ਲੈ ਜਾਣੀਆਂ ਸੀਗੀਆਂ। ਆਹ ਦੇਖੋ ਗਾਡਰਾਂ ਗੂਡਰਾਂ ਉਵੇਂ ਹੀ ਪਈਆਂ, ਤੇ ਬਹੁਤ ਵੱਡਾ ਸੀ ਬਈ ਇਹ ਤਾਂ ਹਨਾ।
ਬਹੁਤ ਵੱਡਾ ਸੀ ਬਾਈ ਉਹ।
ਇਹਦਾ ਹੈਗਾ ਕੋਈ ਲਾਂਘਾ ਬਈ ਬਾਈ ਦੀ?
ਐਂ ਅੱਗੋਂ ਦੀ ਆ ਜਾਓ ਬਾਈ।
ਲੈ ਬਈ ਤੁਹਾਨੂੰ ਦਿਖਾਉਣੇ ਆ। ਤੇ ਇੱਥੇ ਕਾਰਖਾਨਾ ਸੀ ਸਾਰਾ, ਜਿੰਨਾ ਵੀ ਸਮਾਨ, ਮਸਾਲਾ, ਮਿੱਟੀ, ਇੱਟਾਂ ਸਾਰਾ ਇੱਥੇ ਤਿਆਰ ਹੁੰਦਾ ਸੀ। ਤੇ ਮੇਨ ਗੱਲ ਸੀਗੀ ਆਪ ਬਈ ਵਿੱਚ ਰੇਖ ਦੇਖਦੇ ਉਹ ਕਰਦਾ ਸੀਗਾ, ਹਨਾ ਬਈ?
ਹਾਂਜੀ ਹਾਂਜੀ।
ਤੇ ਆਹ ਇਧਰੋਂ ਦੇਖੋ ਬਈ, ਆਹ ਬਿਲਡਿੰਗ ਇਧਰੋਂ ਆ ਬਈ ਕਾਲਜ ਬਣ ਗਿਆ ਹੁਣ ਇੱਥੇ।
ਆਹ ਕਾਲਜ ਬਣ ਗਿਆ ਬਈ, ਰਾਜਸਥਾਨ ਸਰਕਾਰ ਨੇ ਸਾਨੂੰ ਦਿੱਤਾ।
ਤੁਹਾਡੇ ਬਈ ਤਾਂ ਕਿ ਸਰਕਾਰੀ ਜਗ੍ਹਾ ਬਹੁਤ ਪਈ ਆ ਹਨਾ, ਰਾਜੇ ਕਰਕੇ ਹਨਾ।
ਹਾਂਜੀ ਹਾਂਜੀ ਹਾਂਜੀ। 8-9 ਕਿੱਲੇ ਥਾਂ ਸੀ ਆ ਜੀ, ਜੇ ਕਾਲਜ ਬਣ ਗਿਆ, ਇੱਕ ਆਹ ਪਿਆ ਜੀ।
ਆ ਠੀਕ ਹੈ।
ਹਵੇਲੀ ਸਰਕਾਰੀ ਹੈ ਸਾਰੀ।
ਆਹ ਦੇਖੋ ਬਈ, ਉਹ ਤਾਂ ਇੱਥੇ ਰਾਜ ਭਾਗ ਪੂਰਾ ਤਗੜਾ ਸੀ ਹਨਾ, ਪਰ ਸਦਾ ਨਹੀਂ ਬਈ ਕਹਿੰਦੇ ਚੜਾਈਆਂ ਰਹਿੰਦੀਆਂ ਹਨਾ, ਜਾਣਾ ਹਰੇਕ ਨਹੀਂ ਹੈ, ਬਾਹਲੀ ਬਈ ਹੰਕਾਰ ਵੀ ਨਹੀਂ ਕਰਨਾ ਚਾਹੀਦਾ ਹਨਾ।
ਹਾਂ, ਡਿਜ਼ਾਈਨਿੰਗ, ਆ ਡਿਜ਼ਾਈਨਿੰਗ ਵੇਖਣਾ ਕਿਵੇਂ ਬਣਾਈ। ਹੂੰ ਹੂੰ।
ਇੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਨਹੀਂ ਰਹੇ ਹਨਾ, ਪਰ ਉਹਨਾਂ ਦਾ ਜਿਹੜਾ ਚੰਗਾ ਕੰਮ ਆ ਉਹ ਰਹਿ ਜਾਂਦਾ ਹਨਾ ਬਈ।
ਮਹਾਰਾਜੇ ਨਹੀਂ ਰਹੇ ਬਈ ਯਾਰ। ਹੂੰ ਹੂੰ। ਸਿਕੰਦਰ।
ਇਹਦਾ ਮਤਲਬ ਬਈ ਚੰਗਾ ਕੰਮ ਕਰੋ, ਆਪਦਾ ਨਾਂ ਛੱਡ ਕੇ ਜਾਓ ਹਨਾ।
ਹਾਂ ਹਾਂ। ਮੈਂ ਹਿਸਟਰੀ 'ਚ ਕੀਤੀ ਨਾ ਐਮਏ, ਥੋੜ੍ਹਾ ਥੋੜ੍ਹਾ ਇਤਿਹਾਸ ਜਿਹਾ ਮੈਨੂੰ ਪਤਾ ਹੈ।
ਹਾਂਜੀ ਹਾਂਜੀ
ਮੰਨ ਲਾ ਚੱਲ ਮਹਾਰਾਜਾ ਸਿਕੰਦਰ ਸੀਗਾ ਜਿਹੜਾ, ਜਿਹਨੇ ਦੁਨੀਆ ਜਿੱਤੀ ਸੀ।
ਹਾਂਜੀ ਹਾਂਜੀ।
ਜਦੋਂ ਉਹ ਮਰਿਆ ਸੀ ਨਾ, ਇਤਿਹਾਸ ਦੇ ਵਿੱਚ ਲਿਖਿਆ ਵੀ ਮੇਰੇ ਹੱਥ ਨਾ ਬਾਹਰ ਖਾਲੀ ਕੱਢ ਕੇ ਲੈ ਜਾਣੇ ਆ।
ਹੂੰ।
ਵੀ ਐ ਇਹ ਕਿਉਂ ਲਿਆਣੇ ਆ? ਵੀ ਮੈਂ ਖਾਲੀ ਹੱਥ ਆਇਆ ਤੇ ਖਾਲੀ ਵੀ ਦੁਨੀਆ ਜਿੱਤ ਲਈ ਸੀ ਉਹਨੇ।
ਹਾਂ ਬਈ, ਪਰ ਬਾਅਦ ਚ ਪਤਾ ਲੱਗ ਜੇ ਲੋਕਾਂ ਨੂੰ ਬਈ ਲੜਨ ਭੜਨ ਦਾ ਕੋਈ ਫਾਇਦਾ ਨਹੀਂ ਇੱਥੇ।
ਹਾਂ, ਵੀ ਮੈਂ ਖਾਲੀ ਹੱਥ ਆਇਆ, ਖਾਲੀ ਹੱਥ। ਹੂੰ।
ਕਈ ਹੱਦਾਂ ਪਿੱਛੇ ਲੜੀ ਜਾਂਦੇ, ਕਈ ਪੈਲੀਆਂ ਪਿੱਛੇ ਲੜੀ ਜਾਂਦੇ ਆ। ਆਹ ਦੇਖੋ ਛੱਤ ਦਿਖਾਉਣੇ ਆ ਬਈ ਤੁਹਾਨੂੰ ਇਹਦੀ। ਆਹ ਦੇਖੋ ਪੂਰੇ ਮੁਸਤਕਿਲ ਬਈ ਕੰਮ ਪਾਇਆ ਸੀਗਾ ਇੱਥੇ। ਆਹ ਸਿਸਟਮ ਵਿਖਾਉਣਾ ਤੁਹਾਨੂੰ। ਆਹ ਦੇਖੋ, ਆਹ ਢਹਿ ਗਿਆ ਬਈ, ਉਹ ਕੁੰਡੀਆਂ ਲੱਗੀਆਂ ਪੱਖਿਆਂ ਵਾਲੀਆਂ ਤੇ ਬਹੁਤ ਤਗੜਾ ਸਿਸਟਮ ਆ ਬਈ। ਗਾਡਰੀ ਵਾਲੇ ਭਾਰੇ ਆ, ਦੂਜੇ ਆ ਅੰਗਰੇਜ਼ਾਂ ਵੇਲੇ ਦੇ ਆ ਇਹ ਤਾਂ। ਤੇ ਆਹ ਵੇ ਬਾਰ ਬਾਰੀਆਂ, ਇਹ ਚ ਮਲਬੇ ਨਾਲ ਨੱਪਿਆ ਗਿਆ ਇਹ। ਤੇ ਬਹੁਤ ਤਗੜਾ ਸਿਸਟਮ ਸੀਗਾ, ਜੇ ਕਿਤੇ ਇਹਦੀ ਸੰਭਾਲ ਕੀਤੀ ਹੁੰਦੀ ਦੇਖਣ ਵਾਲੀ ਚੀਜ਼ ਸੀਗੀ। ਤੇ ਆਮ ਇੱਟਾਂ 'ਚ, ਆਮ ਚੂਨੇ ਦੇ ਵਿੱਚ ਹੀ ਬਈ ਲਾਇਆ ਸੀਗਾ ਇਹ, ਉਹ ਤਾਂ ਕੱਚੀ ਲੇਪ ਹੀ ਕੀਤੀ ਹੈ। ਤੇ ਆਹ ਬਈ ਹੈਗਾ ਸਿਸਟਮ, ਆਹ ਕੱਚੀ ਕੰਧ ਆਵੇ ਤੇ ਫਿਰ ਵੀ ਬਈ ਹਜੇ ਆਪਦੇ ਸਾਹਾਂ ਤੇ ਹੈਗਾ ਇਹ। ਤੇ ਜੋੜੀਆਂ ਜਾੜੀਆਂ ਸਾਰਾ ਕੁਛ ਪਿਆ। ਤੇ ਵੀਡੀਓ ਬਈ ਕਿਵੇਂ ਚੰਗੀ ਲੱਗੀ? ਠੀਕ ਹੈ, ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਤੇ ਇੱਕ ਬਈ ਤੁਸੀਂ ਤੁਹਾਡੀ ਨਿਗਾਹ ਦੇ ਵਿੱਚ ਕੋਈ ਵੀ ਇਹੋ ਜਿਹੀ ਹਵੇਲੀ ਹੈ ਜਾਂ ਕੋਈ ਫਿਲਮ ਸ਼ੂਟ ਹੋਈ ਹੈ ਜਾਂ ਆਪਣੇ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਹੈਗਾ ਜਾਂ ਕੋਈ ਪੁਰਾਣੀ ਵਿਰਾਸਤ ਆ, ਜ਼ਰੂਰ ਦੱਸਿਓ। ਵੀ ਜਿਵੇਂ ਬਾਈ ਦੀਪ ਨੇ ਸਾਨੂੰ ਫੋਨ ਕਰਕੇ ਆਖਿਆ ਬਈ ਤੁਸੀਂ ਸਾਡੇ ਪਿੰਡ ਦੀਆਂ ਚੀਜ਼ਾਂ ਆਓ ਦਿਖਾਓ ਹਨਾ। ਤੇ ਬਹੁਤ ਇੱਥੇ ਪੰਜਾਬੀ ਭਰਾਵਾਂ ਨੇ ਆਪਣੇ ਬਈ ਤਰੱਕੀ ਕਰੀ ਆ ਤੇ ਆਪਾਂ ਵੀ ਇਹੀ ਆਸ ਕਰਦੇ ਹਾਂ ਬਹੁਤ ਖੁਸ਼ ਰਹਿਣ ਹਨਾ ਆਪਣੇ ਪੰਜਾਬੀ ਭਰਾ, ਜਿੱਥੇ ਵੀ ਜਾਣ ਸਾਰੇ ਹੀ ਰਹਿਣ ਜਿਹੜੇ ਬਈ ਹਨਾ ਖੁਸ਼, ਨਗਰ ਖੇੜੇ ਸੁੱਖ ਹੋਊਗੀ। ਉਹ ਬਈ ਕਾਫੀ ਬਿਲਡਿੰਗਾਂ ਸੀਗੀਆਂ ਅਲੱਗ-ਅਲੱਗ ਇੱਥੇ, ਉਹ ਤਾਂ ਫੈਕਟਰੀ ਟਾਈਪ ਹੀ ਸੀਗਾ ਸਿਸਟਮ ਇੱਥੇ। ਤੇ ਪਾਕਿਸਤਾਨ ਦਾ ਬਈ ਲਾਸਟ ਪਿੰਡ ਆ ਇਹ, ਤੇ ਨਾਲ ਹੀ ਪਾਕਿਸਤਾਨ ਲੱਗਦਾ। ਭਾਰਤ ਦਾ ਮੰਨ ਲਓ ਲਾਸਟ ਪਿੰਡ ਆ ਇਹ, ਪੰਜਾਬ ਦਾ ਵੀ ਤੇ ਰਾਜਸਥਾਨ ਦਾ ਇੱਥੋਂ ਸ਼ੁਰੂ ਹੋ ਜਾਂਦੀ ਹੈ ਤੇ ਇੱਧਰ ਆਪਣਾ ਅਬੋਹਰ ਰਹਿ ਜਾਂਦਾ ਹਨਾ। ਤੇ ਬਹੁਤ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਤੁਹਾਨੂੰ ਬਈ ਘਰੇ ਬੈਠੇ ਦਿਖਾਵਾਂਗੇ। ਵੀਡੀਓ ਬਈ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਧੰਨਵਾਦ ਬਈ ਦੀਪ।
ਧੰਨਵਾਦ।